ਨੌਵੀਂ ਚ ਪੜ੍ਹਦੇ ਮੁੰਡਿਆਂ ਦਾ ਬੈਂਚ ਤੇ ਬੈਠਣ ਨੂੰ ਪਿਆ ਪੰਗਾ, ਲੜਾਈ ਇੰਨੀ ਵਧੀ ਜੋ ਘਰ ਤੱਕ ਪਹੁੰਚੀ। ਫਿਰ ਇੱਕ ਸਾਲ ਬਾਅਦ ਮੁੰਡੇ ਨੇ ਚੁੱਕ ਲਈ ਆਪਣੇ ਦਾਦੇ ਦੀ ਦਨਾਲੀ ਤੇ ਅੱਗੇ ਜੋ ਹੋਇਆ ਸੁਣ ਪੈਰਾਂ ਥੱਲੋਂ ਨਿਕਲੇਗੀ ਤੁਹਾਡੇ ਵੀ ਜ਼ਮੀਨ। ਮੈਂ ਹਾਂ ਪ੍ਰਿੰਸ ਤਾਗਰਾ ਤੇ ਤੁਸੀਂ ਵੇਖ ਰਹੇ ਹੋ crime chart. ਵੀਰਵਾਰ ਸਵੇਰੇ 7 ਵਜੇ ਦਿਕਸ਼ਿਤ ਸਕੂਟੀ ਤੇ ਦੁੱਧ ਲੈਣ ਘਰੋਂ ਨਿਕਲਦਾ ਹੈ। ਜਦੋਂ ਹਿਸਾਰ ਰੇਲਵੇ ਸਟੇਸ਼ਨ ਕੋਲ ਪਹੁੰਚਦਾ ਹੈ ਤਾਂ ਉਸ ਦਾ ਪੁਰਾਣਾ ਸਾਥੀ, ਜਿਸ ਨਾਲ ਬੈਂਚ ਤੇ ਬੈਠਣ ਨੂੰ ਸਾਲ ਪਹਿਲਾਂ ਲੜਾਈ ਹੋਈ ਸੀ, ਇਸੇ ਦੌਰਾਨ ਦੋਵਾਂ 'ਚ ਫਿਰ ਬਹਿਸ ਹੋ ਜਾਂਦੀ ਹੈ ਤੇ ਦੂਜਾ ਮੁੰਡਾ ਆਪਣੇ ਦਾਦੇ ਦੀ ਦੁਨਾਲੀ ਦਿਕਸ਼ਿਤ ਤੇ ਤਾਣ ਦਿੰਦਾ ਹੈ। ਇਹ ਦੇਖ ਕੇ ਦਿਕਸ਼ਿਤ ਭੱਜਣ ਲੱਗਦਾ ਹੈ ਤਾਂ ਉਸ ਸਮੇਂ ਦਾਦੇ ਦੀ ਦੁਨਾਲੀ ਤੋਂ ਫਾਇਰ ਹੁੰਦਾ ਹੈ, ਜੋ ਸਿੱਧਾ ਦਿਕਸ਼ਿਤ ਦੇ ਲੱਗਦਾ ਹੈ ਤੇ ਉੱਥੇ ਹੀ ਡਿੱਗ ਜਾਂਦਾ ਹੈ। ਗੋਲੀ ਦੀ ਆਵਾਜ਼ ਸੁਣ ਆਸੇ-ਪਾਸੇ ਦੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਦਿਕਸ਼ਿਤ ਨੂੰ ਹਸਪਤਾਲ ਲੈ ਜਾਇਆ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਮਰਨ ਵਾਲਾ ਦਿਕਸ਼ਿਤ ਸਿਰਫ 10ਵੀਂ ਕਲਾਸ 'ਚ ਪੜ੍ਹਦਾ ਸੀ। ਜਾਣਕਾਰੀ ਮੁਤਾਬਕ ਇੱਕ ਸਾਲ ਪਹਿਲਾਂ 9ਵੀਂ ਕਲਾਸ 'ਚ ਦੋਵਾਂ ਦੀ ਬੈਂਚ ਨੂੰ ਲੈ ਕੇ ਲੜਾਈ ਹੋਈ ਸੀ ਤੇ ਇਹ ਲੜਾਈ ਘਰ ਤੱਕ ਪਹੁੰਚੀ। ਦਿਕਸ਼ਿਤ ਦੇ ਮਾਤਾ-ਪਿਤਾ ਨੇ ਕਈ ਵਾਰ ਆਰੋਪੀ ਦੇ ਘਰ ਸ਼ਿਕਾਇਤ ਕਰ ਚੁੱਕੇ ਸਨ, ਪਰ ਗੋਲੀ ਮਾਰਨ ਵਾਲਾ ਮੁੰਡਾ ਰੰਜਿਸ਼ ਰੱਖੀ ਬੈਠਾ ਸੀ। ਫਿਰ ਇੱਕ ਦਿਨ ਆਰੋਪੀ ਨੇ ਦਿਕਸ਼ਿਤ ਨੂੰ ਆਪਣੇ ਦਾਦੇ ਦੇ ਫੋਨ ਤੋਂ ਕਾਲ ਕੀਤੀ ਤੇ ਉਸ ਨੂੰ ਧਮਕੀਆਂ ਦਿੱਤੀਆਂ, ਕਿਹਾ ਅੱਜ ਤੈਨੂੰ ਮਿਲਣਾ ਹੈ ਤੇ ਅੱਜ ਹੀ ਤੈਨੂੰ ਦੱਸਾਂਗਾ। ਤੇ ਜਦ ਦਿਕਸ਼ਿਤ ਨੇ ਇਹ ਗੱਲ ਆਪਣੇ ਮਾਤਾ-ਪਿਤਾ ਨੂੰ ਦੱਸੀ ਤਾਂ ਮਾਤਾ-ਪਿਤਾ ਨੇ ਉਸ ਨੂੰ ਮਿਲਣ ਲਈ ਮਨਾ ਕਰ ਦਿੱਤਾ ਤੇ ਉਸ ਦਿਨ ਤਾਂ ਦਿਕਸ਼ਿਤ ਬਚ ਗਿਆ। ਪਰ ਵੀਰਵਾਰ ਨੂੰ ਸਵੇਰੇ ਜਦੋਂ ਦਿਕਸ਼ਿਤ ਦੁੱਧ ਲੈਣ ਜਾ ਰਿਹਾ ਸੀ ਤਾਂ ਆਰੋਪੀ ਨੇ ਉਸ ਨੂੰ ਘੇਰ ਕੇ ਆਪਣੇ ਦਾਦੇ ਦੀ ਲਾਇਸੈਂਸੀ ਦੁਨਾਲੀ ਤੋਂ ਗੋਲੀ ਮਾਰ ਦਿੱਤੀ।
सर, मामले में अभी तक क्या कुछ जानकारी प्राप्त हुई है?
पता लग गया कि ये दीक्षित है, प्रकाश का लड़का।
जी।
ये 10th class का स्टूडेंट था, यहाँ सुबह दूध लेने आया था।
जी।
इसकी 9th में अपने एक दोस्त के साथ रंजिश थी। आज सुबह सुबह ये दूध लेने आया तो उस दूसरे लड़के ने पीछा किया और यहाँ आके झाड़ियों में गोली मार दी।
सर, मामले में अभी तक क्या कुछ जानकारी प्राप्त हुई है?
पता लग गया कि ये दीक्षित है, प्रकाश का लड़का।
जी।
ये 10th class का स्टूडेंट था, यहाँ सुबह दूध लेने आया था।
जी।
इसकी 9th में अपने एक दोस्त के साथ रंजिश थी। आज सुबह सुबह ये दूध लेने आया तो उस दूसरे लड़के ने पीछा किया और यहाँ आके झाड़ियों में गोली मार दी।
ਤਾਂ ਗੋਲੀ ਮਾਰਨ ਵਾਲੇ ਦਾ ਦਾਦਾ ਸੈਨਾ ਤੋਂ ਰਿਟਾਇਰਡ ਹੈ ਤੇ ਹੁਣ ਉਹ ਬੈਂਕ 'ਚ ਬਤੌਰ ਗਾਰਡ ਕੰਮ ਕਰ ਰਿਹਾ ਸੀ, ਜਿਸ ਦੀ ਬੰਦੂਕ ਲੈ ਕੇ ਉਸਨੇ ਦਿਕਸ਼ਿਤ ਦੇ ਗੋਲੀ ਮਾਰੀ ਤੇ ਉਸ ਦਾ ਦਾਦਾ ਆਪਣੀ ਨਾਲ ਬੰਦੂਕ ਰੱਖ ਕੇ ਹੀ ਸੌਂਦਾ ਸੀ, ਪਰ ਫਿਰ ਵੀ ਛੋਟਾ ਮੁੰਡਾ ਦਨਾਲੀ ਲੈ ਕੇ ਘਰੋਂ ਨਿਕਲ ਗਿਆ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਤੇ ਦਿਕਸ਼ਿਤ ਦਾ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਕ ਇਸ ਮਾਮਲੇ 'ਚ ਮੁੰਡੇ ਤੇ ਕੋਈ ਐਕਸ਼ਨ ਨਹੀਂ ਹੋਵੇਗਾ, ਜਦਕਿ ਉਸਦੇ ਦਾਦੇ ਤੇ ਕਾਰਵਾਈ ਕੀਤੀ ਜਾਵੇਗੀ। ਤੇ ਦੂਸਰੇ ਪਾਸੇ ਛੋਟੀਆਂ-ਛੋਟੀਆਂ ਕਲਾਸਾਂ ਦੇ ਵਿੱਚ ਪੜਨ ਵਾਲੇ ਨੌਜਵਾਨ ਅੱਜ ਇੱਕ ਦੂਜੇ ਤੇ ਇਸ ਤਰ੍ਹਾਂ ਦੇ ਹਮਲੇ ਕਰ ਰਹੇ ਨੇ, ਜਿਸ ਬਾਰੇ ਸੋਚਣ ਦਾ ਤੇ ਵਿਚਾਰਨ ਦਾ ਪਰਿਵਾਰਾਂ ਨੂੰ ਬਹੁਤ ਹੀ ਜ਼ਰੂਰੀ ਹੈ। ਜਦੋਂ ਸਮਾਂ ਲੰਘ ਜਾਂਦਾ ਹੈ ਤਾਂ ਉਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਪਿੱਛੇ ਪਛਤਾਵਾ ਹੁੰਦਾ ਹੈ। ਮਾਪਿਓ ਸਿਰਫ ਪਛਤਾਵਾ ਹੀ ਕਰ ਸਕਦੇ ਨੇ, ਬਾਅਦ ਚ ਉਹਨਾਂ ਨੂੰ ਕੋਰਟ ਕਚਹਿਰੀਆਂ 'ਚ ਤਰੀਕਾਂ ਭੁਗਤਣੀਆਂ ਪੈਂਦੀਆਂ ਨੇ। ਖੈਰ, ਤੁਸੀਂ ਵੇਖ ਰਹੇ ਸੀਗੇ crime chart ਤੇ ਅਗਲੀ ਕ੍ਰਾਈਮ ਦੀ ਸਟੋਰੀ ਲਈ ਤੁਹਾਨੂੰ ਅਗਲੇ ਦਿਨ ਫਿਰ ਮਿਲਾਂਗੇ ਤੇ ਹੋਰ ਪੰਜਾਬ ਦੀਆਂ ਖਬਰਾਂ ਲਈ ਤੁਸੀਂ ਵੇਖਦੇ ਰਹੋ Punjab Tak.